ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਾਵਨ ਗੁਰਬਾਣੀ ਦੇ ਵਿੱਚੋਂ ਕਰਮਾਂ ਦੇ ਆਧਾਰਿਤ ਸੁੱਖ ਅਤੇ ਦੁੱਖ, ਗਰੀਬੀ ਅਤੇ ਅਮੀਰੀ, ਉਸਤਤ ਅਤੇ ਨਿੰਦਿਆ, ਜੋ ਵੀ ਜੀਵਨ ਦੇ ਵਿੱਚ ਮਨੁੱਖ ਦੇ ਉਤਰਾਅ ਚੜ੍ਹਾਅ ਆਉਂਦੇ ਹਨ, ਉਸ ਦੇ ਬਾਰੇ ਗੁਰਬਾਣੀ ਵਿੱਚੋਂ ਅਤੇ ਇਤਿਹਾਸ ਵਿੱਚੋਂ ਕੁਝ ਵਿਚਾਰਾਂ ਸਾਂਝੀਆਂ ਕਰਾਂਗੇ। ਸਾਹਿਬ ਦੀ ਬਾਣੀ ਕਹਿੰਦੀ ਹੈ ਕਿ ਜੋ ਕੁਝ ਵੀ ਮਨੁੱਖ ਨੂੰ ਮਿਲਦਾ ਹੈ, ਭਾਵੇਂ ਉਹ ਅਮੀਰੀ ਹੈ, ਭਾਵੇਂ ਗਰੀਬੀ ਹੈ, ਭਾਵੇਂ ਸੁੱਖ ਹੈ, ਭਾਵੇਂ ਦੁੱਖ ਹੈ, ਉਹ ਸਾਰਾ ਮਨੁੱਖ ਦੇ ਆਪਣੇ ਪੂਰਬਲੇ ਕੀਤੇ ਕਰਮਾਂ ਦੇ ਅਨੁਸਾਰ ਹੀ ਮਨੁੱਖ ਨੂੰ ਭੋਗਣਾ ਪੈਂਦਾ ਹੈ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਸਾਹਿਬ ਕਹਿੰਦੇ ਵੀ ਕਿਸੇ ਨੂੰ ਦੋਸ਼ ਨਾ ਦੇ ਭਾਈ, ਤੇਰੇ ਆਪਣੇ ਕਰਮਾਂ ਦਾ ਦੋਸ਼ ਹੈ। ਇਸ ਲਈ ਇੱਕ ਛੋਟੀ ਜਿਹੀ ਉਦਾਹਰਨ ਹੈ, ਜਿਵੇਂ ਕਿਉਂਕਿ ਆਮ ਸੰਸਾਰ ਵਿੱਚ ਆਪਾਂ ਕੀ ਵੇਖਦੇ ਹਾਂ, ਕੁਝ ਮਨੁੱਖਾਂ ਦਾ ਇਹ ਮੰਨਣਾ ਹੁੰਦਾ ਆ, ਕੁਝ ਸਰੀਰਾਂ ਦਾ, ਵੀ ਕੋਈ ਪੂਰਬਲਾ ਕਰਮ ਨਹੀਂ ਹੈ। ਨਹੀਂ ਗੁਰੂ ਪਿਆਰਿਓ, ਪੂਰਬਲਾ ਕਰਮ ਬੰਦੇ ਦੇ ਨਾਲ ਨਾਲ ਚੱਲਦਾ ਹੈ। ਸਰੀਰ ਇੱਥੋਂ ਤੱਕ ਰਹਿ ਜਾਂਦਾ ਹੈ, ਧਨ ਇੱਥੋਂ ਤੱਕ ਹੈ, ਪਰਿਵਾਰ ਇੱਥੋਂ ਤੱਕ ਹੈ। ਦੁਨੀ ਚੰਦ ਨੂੰ ਇਹੀ ਗੱਲ ਕਹੀ ਸੀ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ। ਜਦੋਂ ਦੁਨੀ ਚੰਦ ਨੇ ਇਹ ਗੱਲ ਪੁੱਛੀ ਸੀ, ਮਹਾਰਾਜ ਬੰਦੇ ਦੇ ਸਾਥੀ ਕੌਣ ਕੌਣ ਨੇ? ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਦੱਸਿਆ ਸੀ, ਦੁਨੀ ਚੰਦ, ਬੰਦੇ ਦਾ ਸਾਥੀ ਧਨ ਵੀ ਹੈ, ਬੰਦੇ ਦਾ ਸਾਥੀ ਪਰਿਵਾਰ ਵੀ ਹੈ, ਬੰਦੇ ਦਾ ਸਾਥੀ ਕਰਮ ਵੀ ਹੈ। ਦੁਨੀ ਚੰਦ ਕਹਿਣ ਲੱਗਾ, ਮਹਾਰਾਜ ਨਾਲੇ ਕਹਿੰਦੇ ਹੋ ਧਨ ਤੇ ਪਰਿਵਾਰ ਸਾਥੀ ਨਹੀਂ ਹੈ। ਮਹਾਰਾਜ ਕਹਿੰਦੇ ਸਾਥੀ ਤਾਂ ਹੈ, ਪਰ ਜਿਉਂਦਿਆਂ ਦਾ ਹੈ। ਜਿਉਂਦਿਆਂ ਪਰਿਵਾਰ ਵੀ ਨਿਭਦਾ ਆ ਤੇ ਜਿਉਂਦਿਆਂ ਧਨ ਵੀ ਨਿਭਦਾ ਆ ਬੰਦੇ ਦੇ ਨਾਲ। ਪਰ ਜਿਹੜਾ ਕਰਮ ਹੈ ਇਹ ਜਿਉਂਦਿਆਂ ਵੀ ਨਿਭਦਾ ਆ ਤੇ ਜਦੋਂ ਜੀਵ ਸਰੀਰ ਚੋਂ ਆਤਮਾ ਨਿਕਲ ਜਾਂਦੀ ਹੈ ਉਦੋਂ ਵੀ ਨਿਕਲ ਨਿਭਦਾ ਆ। ਇਸ ਲਈ ਕਰਮ ਦੇ ਮੁਤਾਬਕ ਹੀ ਸੁੱਖ ਦੁੱਖ ਸਭ ਕੁਝ ਹੈ, ਅਮੀਰੀ ਗਰੀਬੀ। ਦੋ ਬੱਚੇ ਜਨਮ ਲੈਂਦੇ ਨੇ, ਇੱਕ ਜਨਮ ਤੋਂ ਹੀ ਸਹੀ ਸਲਾਮਤ ਹੈ ਬਿਲਕੁਲ, ਇੱਕ ਜਨਮ ਤੋਂ ਹੀ ਲੂਲਾ ਲੰਗੜਾ ਪਿੰਗਲਾ ਹੈ, ਸਰੀਰ ਸਹੀ ਨਹੀਂ ਹੈ, ਉਹ ਕਰਮ ਕੰਮ ਕੀਤਾ ਆ। ਨਹੀਂ ਤਾਂ ਮਾਤਾ ਦੇ ਗਰਭ ਦੇ ਵਿੱਚ ਤਾਂ ਉਹਨਾਂ ਨੂੰ ਕੋਈ ਵੀ ਨਹੀਂ ਪਤਾ ਵੀ ਪਾਪ ਕੀ ਹੈ ਤੇ ਪੁੰਨ ਕੀ ਹੈ। ਉਹ ਪੂਰਬਲਾ ਕਰਮ ਹੈ। ਇਸ ਜਨਮ ਵਿੱਚ ਆਉਣ ਤੋਂ ਪਹਿਲਾਂ ਦੇ ਜਨਮ ਵਿੱਚ ਜਿਹੜੇ ਕੀਤੇ ਕਰਮ ਨੇ ਉਹਨਾਂ ਨੂੰ ਕਿਹਾ ਜਾਂਦਾ ਪੂਰਬਲਾ ਕਰਮ।
ਉਹ ਕਰਮਾਂ ਕਰਕੇ ਹੀ ਹੈ। ਇੱਕ ਨੂੰ ਸਹੀ ਸਲਾਮਤ ਸਰੀਰ ਮਿਲ ਗਿਆ, ਇੱਕ ਨੂੰ ਲੂਲਾ ਲੰਗੜਾ ਸਰੀਰ ਮਿਲਿਆ। ਜਾਂ ਇੱਕ ਜੰਮਦਾ ਹੀ ਕਰੋੜਾਪਤੀ ਅਰਬਾਂਪਤੀ ਦੇ ਘਰੇ ਜੰਮਿਆ ਤੇ ਇੱਕ ਝੁੱਗੀ ਝੌਂਪੜੀ ਦੇ ਵਿੱਚ ਰਹਿਣ ਵਾਲਿਆਂ ਦੇ ਘਰੇ ਜੰਮਦਾ ਆ, ਉਹ ਕਰਮ ਹੀ ਹੈ ਜਿਹੜਾ ਲੈ ਕੇ ਆਉਂਦਾ ਆ। ਕਰਮ ਮੁਤਾਬਕ ਹੀ ਅਮੀਰੀ ਹੈ, ਕਰਮ ਅਨੁਸਾਰ ਹੀ ਗਰੀਬੀ ਹੈ। ਇੱਕ ਛੋਟੀ ਜਿਹੀ ਸਾਖੀ ਦਾ ਜ਼ਿਕਰ ਹੈ। ਇੱਕ ਦਿਨ ਕਹਿੰਦੇ ਕਰਮਾਂ ਦਾ ਤੇ ਮਾਇਆ ਦਾ, ਲక్ష్ਮੀ ਦਾ ਆਪਸ ਵਿੱਚ ਬਹਿਸ ਹੋ ਪਈ ਦੋਨਾਂ ਦੀ। ਕਰਮ ਕਹਿਣ ਅਸੀਂ ਵੱਡੇ ਹਾਂ, ਮਾਇਆ ਲక్ష్ਮੀ ਕਹੇ ਮੈਂ ਵੱਡੀ ਹਾਂ। ਕਰਮ ਕਹਿਣ ਸਾਡੇ ਵਿੱਚ ਬੜੀ ਤਾਕਤ ਹੈ, ਅਸੀਂ ਜੋ ਚਾਹੁੰਦੇ ਹਾਂ ਕਰ ਸਕਦੇ ਹਾਂ, ਜਿਹਨੂੰ ਜੋ ਚਾਹੀਏ ਬਣਾ ਸਕਦੇ ਹਾਂ। ਮਾਇਆ ਲక్ష్ਮੀ ਕਹਿਣ ਲੱਗੀ ਨਹੀਂ, ਮੇਰੇ ਵਿੱਚ ਬੜੀ ਤਾਕਤ ਹੈ, ਮੈਂ ਜੋ ਚਾਹਾਂ ਕਰ ਸਕਦੀ ਹਾਂ। ਬਹਿਸ ਪਏ ਦੋਨੋਂ। ਕਰਮ ਕਹੇ ਮੈਂ ਵੱਡਾ, ਲక్ష్ਮੀ ਕਹੇ ਮੈਂ ਵੱਡੀ। ਬਹਿਸਦੇ ਰਹੇ। ਬਹਿਸਦਿਆਂ ਬਹਿਸਦਿਆਂ ਉਹਨਾਂ ਨੇ ਨਿਰਣਾ ਕੀਤਾ ਵੀ ਕਿਉਂ ਨਾ ਆਪਾਂ ਪਰਖ ਕਰ ਲਈਏ, ਇੱਦਾਂ ਤਾਂ ਗੱਲ ਕਲੀਅਰ ਨਹੀਂ ਹੋਣੀ, ਪਰਖ ਕਰ ਲਈਏ। ਉਹਨਾਂ ਪਰਖ ਕਰਨ ਦੇ ਲਈ ਨਾ ਗੁਰੂ ਪਿਆਰੋ ਇੱਕ ਗਰੀਬ ਲੱਕੜਹਾਰਾ ਚੁਣ ਲਿਆ ਵੀ ਆਪਾਂ ਇਹਦੇ ਤੇ ਪਰਖ ਕਰਦੇ ਹਾਂ। ਲక్ష్ਮੀ ਕਹਿੰਦੀ ਪਹਿਲਾਂ ਮੇਰੀ ਵਾਰੀ ਹੈ। ਮਾਇਆ ਕਹਿਣ ਲੱਗੀ ਪਹਿਲਾਂ ਮੇਰੀ ਵਾਰੀ ਹੈ, ਮੈਂ ਇਹਦੇ ਤੇ ਆਪਣਾ ਆਪਣੀ ਸ਼ਕਤੀ ਆਪਣਾ ਜ਼ੋਰ ਵਿਖਾਵਾਂਗੀ, ਮੈਂ ਕਿਵੇਂ ਇਹਨੂੰ ਅਮੀਰ ਕਰਦੀ ਹਾਂ, ਤੂੰ ਵੇਖਦਾ ਜਾ। ਕਰਮਾਂ ਨੂੰ ਕਹਿਣ ਲੱਗੀ। ਕਰਮ ਕਹਿੰਦੇ ਠੀਕ ਹੈ, ਤੈਨੂੰ ਖੁੱਲ੍ਹੀ ਛੁੱਟੀ ਦਿੱਤੀ, ਪਹਿਲਾਂ ਤੂੰ ਆਪਣਾ ਆਪਣੀ ਸ਼ਕਤੀ ਵਰਤ, ਆਪਣਾ ਜ਼ੋਰ ਵਰਤ ਕੇ ਵੇਖ। ਲక్ష్ਮੀ ਨੇ, ਮਾਇਆ ਨੇ ਇੱਕ ਸੁੰਦਰ ਇਸਤਰੀ ਦਾ ਰੂਪ ਧਾਰਨ ਕਰਕੇ ਤੇ ਗਰੀਬ ਲੱਕੜਹਾਰਾ ਸੀ, ਲੱਕੜਾਂ ਕੱਟਣ ਜਾ ਰਿਹਾ ਸੀ ਜੰਗਲ ਵਿੱਚ, ਤੇ ਸਭ ਤੋਂ ਪਹਿਲਾਂ ਉਹਨੇ ਇੱਕ ਪੰਜ ਸੌ ਮੋਹਰਾਂ ਦੀ ਥੈਲੀ ਦਿੱਤੀ ਲੱਕੜਹਾਰੇ ਨੂੰ ਮਾਇਆ ਨੇ। ਕਹਿੰਦੀ ਲੈ ਆਪਣੀ ਗਰੀਬੀ ਦੂਰ ਕਰ ਲੈ। ਹੁਣ ਗਰੀਬ ਨੂੰ ਮੋਹਰਾਂ ਮਿਲ ਗਈਆਂ ਗੁਰੂ ਪਿਆਰਿਓ, ਖੁਸ਼ ਹੋ ਗਿਆ, ਕਿਉਂਕਿ ਗਰੀਬ ਦੇ ਲਈ ਧੰਨ ਹੀ ਸਾਰਾ ਕੁਝ ਹੈ। ਖੁਸ਼ ਹੋ ਗਿਆ। ਇਸ ਲਈ ਉਹਨੇ ਘਰੇ ਗਿਆ, ਮੋਹਰਾਂ ਦੀ ਥੈਲੀ ਆਪਣੇ ਘਰੇ ਰੱਖਣ ਲਈ, ਦੇਣ ਲਈ। ਜਾ ਕੇ ਕੀ ਵੇਖਦਾ ਆ, ਘਰ ਨੂੰ ਜਿੰਦਰਾ ਲੱਗਾ ਹੋਇਆ ਆ, ਘਰ ਬੰਦ ਹੈ, ਘਰ ਵਾਲੀ ਘਰੇ ਨਹੀਂ ਹੈ। ਉਹਨੇ ਕੀ ਕੀਤਾ, ਉਹਨੇ ਕਿਹਾ ਵੀ ਮੈਂ ਮੋਹਰਾਂ ਕਿੱਥੇ ਚੱਕੀ ਫਿਰਾਂਗਾ, ਕਿਤੇ ਕੋਈ ਖੋਹ ਹੀ ਨਾ ਲਵੇ, ਕਿਸੇ ਨੂੰ ਪਤਾ ਨਾ ਲੱਗ ਜਾਵੇ। ਉਹਨੇ ਮੋਹਰਾਂ ਵਾਲੀ ਥੈਲੀ ਸੀ ਜਿਹੜੀ ਪੰਜ ਸੌ ਮੋਹਰਾਂ ਦੀ ਥੈਲੀ, ਉਹਨੇ ਕੰਧ ਰਾਹੀਂ ਆਪਣੇ ਘਰੇ ਸੁੱਟ ਦਿੱਤੀ।
ਘਰ ਸੁੱਟ ਕੇ ਤੇ ਆਪਣੀ ਘਰਵਾਲੀ ਨੂੰ ਲੱਭਣ ਚਲਾ ਗਿਆ। ਬੜਾ ਖੁਸ਼ ਹੈ ਵੀ ਮੈਂ ਘਰਵਾਲੀ ਨੂੰ ਦੱਸਾਂਗਾ। ਘਰਵਾਲੀ ਮਿਲੀ, ਉਹਨੂੰ ਦੱਸਿਆ ਵੀ ਇਸ ਤਰ੍ਹਾਂ ਮੈਨੂੰ ਪੰਜ ਸੌ ਮੋਹਰਾਂ ਮਿਲੀਆਂ ਅੱਜ ਤੇ ਮੈਂ ਘਰੇ ਸੁੱਟ ਕੇ ਆਇਆ ਆ। ਉਹ ਜਦੋਂ ਕੀ ਹੋਇਆ, ਗਵਾਂਢਣ ਨੇ ਖੜਾਕ ਸੁਣਿਆ, ਮੋਹਰਾਂ ਘਰੇ ਡਿੱਗੀਆਂ। ਉਹਨੇ ਕੰਧ ਦੇ ਉੱਤੋਂ ਦੀ ਚੜ੍ਹ ਕੇ ਵੇਖਿਆ, ਘਰੇ ਕੋਈ ਨਹੀਂ। ਇੱਕ ਵਿਹੜੇ ਵਿੱਚ ਮੋਹਰਾਂ ਦੀ ਇੱਕ ਥੈਲੀ ਪਈ ਹੈ। ਉਹਨੇ ਆਈ ਗਵਾਂਢਣ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਦੇ ਘਰੋਂ ਮੋਹਰਾਂ ਦੀ ਥੈਲੀ ਚੁੱਕ ਕੇ ਲੈ ਗਈ। ਹੁਣ ਆਪਾਂ ਇੱਥੇ ਜ਼ਿਕਰ ਕਰ ਰਹੇ ਹਾਂ, ਮਾਇਆ ਤੇ ਕਰਮ ਆਪੋ ਆਪਣਾ ਜ਼ੋਰ ਵਿਖਾ ਰਹੇ ਨੇ। ਹੁਣ ਕਰਮ ਸਾਥ ਨਹੀਂ ਦੇ ਰਹੇ, ਮਾਇਆ ਇਕੱਲੀ ਉਸ ਨੂੰ ਗਰੀਬ ਨੂੰ ਅਮੀਰ ਬਣਾਉਣਾ ਚਾਹੁੰਦੀ ਹੈ। ਇਸ ਲਈ ਮਾਇਆ ਨੇ, ਲక్ష్ਮੀ ਨੇ ਪੰਜ ਸੌ ਮੋਹਰਾਂ ਤਾਂ ਦੇ ਦਿੱਤੀਆਂ, ਪਰ ਉਹਨਾਂ ਨੂੰ ਸਾਂਭ ਨਾ ਸਕਿਆ ਉਹ। ਉਹ ਜਿਹੜੀ ਮਾਇਆ ਆਈ ਉਹ ਵੀ ਹੱਥੋਂ ਚਲੀ ਗਈ, ਗਵਾਂਢਣ ਚੋਰੀ ਕਰਕੇ ਲੈ ਗਈ। ਘਰ ਆਏ ਪਤੀ ਪਤਨੀ, ਘਰ ਖੋਲ੍ਹ ਕੇ ਜਦੋਂ ਵੇਖਿਆ, ਅੰਦਰ ਗਏ, ਮੋਹਰਾਂ ਦੀ ਥੈਲੀ ਕਿਤੇ ਵੀ ਨਹੀਂ, ਕਿਤੇ ਵੀ ਨਹੀਂ। ਉਹ ਕਹਿੰਦੀ ਕਿੱਥੇ ਹੈ ਮੋਹਰਾਂ ਦੀ ਥੈਲੀ? ਉਹ ਕਹਿੰਦਾ ਮੈਂ ਇੱਥੇ ਸੁੱਟੀ ਸੀ। ਲੜਨ ਲੱਗ ਪਏ। ਉਹ ਕਹਿੰਦੀ ਤੂੰ ਕਿੱਡਾ ਬੇਸਮਝ ਹੈ, ਤੈਨੂੰ ਧੰਨ ਵੀ ਨਹੀਂ ਸਾਂਭਣਾ ਆਉਂਦਾ। ਅੱਜ ਵੀ ਆਪਾਂ ਵੇਖਦੇ ਹਾਂ ਬੜੇ ਬੰਦੇ ਇਸ ਸੰਸਾਰ ਦੇ ਅੰਦਰ ਨੇ ਜਿਨ੍ਹਾਂ ਦਾ ਕਰਮ ਸਾਥ ਦਿੰਦਾ ਆ, ਉਹਨਾਂ ਨੂੰ ਆਈ ਹੋਈ ਮਾਇਆ, ਆਇਆ ਹੋਇਆ ਧਨ ਵੀ ਸਾਂਭਣਾ ਆਉਂਦਾ ਆ। ਪਰ ਬੜੇ ਬੰਦੇ ਐਸੇ ਵੇਖੇ ਜਾਂਦੇ ਨੇ, ਧਨ ਆਉਂਦਾ ਵੀ ਬਹੁਤ ਹੈ ਪਰ ਟਿਕਦਾ ਨਹੀਂ ਹੈ, ਸਾਂਭਣਾ ਨਹੀਂ ਆਉਂਦਾ, ਉਹ ਕਰਮ ਨਹੀਂ ਸਾਥ ਦੇ ਰਿਹਾ। ਮਾਇਆ ਤਾਂ ਉਹਨੂੰ ਅਮੀਰ ਬਣਾਉਣਾ ਚਾਹੁੰਦੀ ਹੈ, ਮਾਇਆ ਤਾਂ ਵਾਰ-ਵਾਰ ਆਉਂਦੀ ਆਉਂਦੇ ਘਰੇ, ਪਰ ਉਹਨੂੰ ਚਲਾਉਣਾ ਨਹੀਂ ਆਉਂਦਾ, ਉਹਨੂੰ ਵਰਤਣਾ ਨਹੀਂ ਆਉਂਦਾ। ਇਸ ਲਈ ਧਨ ਆਉਂਦਿਆਂ ਹੋਇਆਂ ਵੀ ਉਹ ਗਰੀਬ ਦਾ ਗਰੀਬ ਹੈ। ਰਹੋ ਵਿਚਾਰ, ਦੋਨੋਂ ਲੜੇ, ਪਰ ਹੁਣ ਕੀ ਬਣਦਾ ਆ? ਬੜਾ ਪਛਤਾਉਂਦਾ ਆ ਲੱਕੜਹਾਰਾ। ਮੋਹਰਾਂ ਦੀ ਥੈਲੀ ਚੋਰੀ ਹੋ ਗਈ, ਗਵਾਂਢਣ ਚੁੱਕ ਕੇ ਲੈ ਗਈ, ਬੜਾ ਪਛਤਾਉਂਦਾ ਆ। ਅਗਲੇ ਦਿਨ ਫਿਰ ਕੰਧ ਮੋਢੇ ਤੇ ਕੁਹਾੜਾ ਰੱਖ ਕੇ ਤੇ ਜਾ ਰਿਹਾ ਆ ਲੱਕੜਾਂ ਵੱਢਣ ਦੇ ਲਈ। ਮਾਇਆ ਨੇ ਵੇਖਿਆ ਵੀ ਇਹ ਤਾਂ ਫਿਰ ਅੱਜ ਲੱਕੜਾਂ ਵੱਢਣ ਜਾ ਰਿਹਾ ਆ, ਮੈਂ ਕੱਲ੍ਹ ਇਹਨੂੰ ਅਜੇ ਮੋਹਰਾਂ ਦੀ ਥੈਲੀ ਦਿੱਤੀ ਹੈ ਤੇ ਪਰ ਇਹ ਤਾਂ ਅੱਜ ਫਿਰ ਲੱਕੜਾਂ ਵੱਢਣ ਜਾ ਜਾਂਦਾ ਪਿਆ ਆ। ਉਹ ਜਿਹੜੀ ਮਾਇਆ ਲక్ష్ਮੀ ਸੀ ਉਹ ਫਿਰ ਪ੍ਰਗਟ ਹੋ ਕੇ ਇਹਨੂੰ ਕਹਿਣ ਲੱਗੀ ਵੀ ਤੈਨੂੰ ਕੱਲ੍ਹ ਅਜੇ ਮੋਹਰਾਂ ਦੀ ਥੈਲੀ, ਪੰਜ ਸੌ ਮੋਹਰਾਂ ਦੀ ਥੈਲੀ ਦਿੱਤੀ ਹੈ ਤੇ ਤੈਨੂੰ ਅੱਜ ਲੱਕੜਾਂ ਵੱਢਣ ਦੀ ਕੀ ਲੋੜ ਪੈ ਗਈ? ਉਹ ਤਾਂ ਤੈਨੂੰ ਮੁੱਕਦੀਆਂ ਹੀ ਨਹੀਂ, ਸਾਰੀ ਉਮਰ ਵੀ ਨਹੀਂ ਤੂੰ ਤੇਰੇ ਤੋਂ ਖਤਮ ਹੁੰਦੀਆਂ, ਇੰਨਾ ਧਨ ਦੇ ਦਿੱਤਾ ਤੈਨੂੰ ਇਕੱਠਾ ਹੀ, ਕਿਉਂਕਿ ਬੜੀ ਪੁਰਾਣੀ ਗਾਥਾ ਆ। ਤੇ ਗੁਰੂ ਪਿਆਰਿਓ, ਉਸ ਵੇਲੇ ਸਿੱਕਿਆਂ ਦਾ ਸਮਾਨ ਆ ਜਾਂਦਾ ਸੀ, ਪੈਸਿਆਂ ਦਾ ਸਮਾਨ ਆਉਂਦਾ ਸੀ, ਤੇ ਕਿੱਥੇ ਪੰਜ ਸੌ ਮੋਹਰ ਮਿਲ ਗਈ। ਮਤਲਬ ਐਂ ਕਹਿ ਲਈਏ ਵੀ ਅੱਜ ਦੇ ਅਰਬਾਂ ਖਰਬਾਂ ਰੁਪਈਆ ਮਿਲ ਗਿਆ। ਉਹਨੇ ਦੱਸੀ ਸਾਰੀ ਵਾਰਤਾ। ਉਹ ਕਹਿੰਦਾ ਵੀ ਮੇਰੀ ਘਰ ਵਾਲੀ ਘਰੇ ਨਹੀਂ ਸੀ ਤੇ ਮੈਂ ਕੰਧ ਦੇ ਉੱਤੋਂ ਦੀ ਉਹ ਮੋਹਰਾਂ ਦੀ ਥੈਲੀ ਘਰੇ ਸੁੱਟ ਦਿੱਤੀ, ਪਰ ਆਉਂਦਿਆਂ ਨੂੰ ਮੋਹਰਾਂ ਦੀ ਥੈਲੀ ਚੋਰੀ ਹੋ ਗਈ, ਪਤਾ ਹੀ ਨਹੀਂ ਕੌਣ ਲੈ ਗਿਆ।
ਤੇ ਕਹਿੰਦਾ ਮੈਨੂੰ ਬੜਾ ਪਛਤਾਵਾ ਆ। ਲੱਕੜਹਾਰਾ ਕਹਿਣ ਲੱਗਾ। ਉਹ ਫਿਰ ਨਾ ਉਹਨੇ ਹੀਰਿਆਂ ਦਾ ਹਾਰ ਦਿੱਤਾ ਉਹਨੂੰ ਮਾਇਆ ਨੇ ਦੂਜੀ ਵਾਰ। ਕਹਿੰਦੀ ਲੈ ਹੁਣ ਉਦੋਂ ਵੀ ਕੀਮਤੀ ਸਮਾਨ ਤੈਨੂੰ ਦੇਣ ਲੱਗੀ ਆ, ਹੀਰਿਆਂ ਦਾ ਹਾਰ ਹੈ, ਬਹੁਤ ਕੀਮਤੀ ਹੈ, ਇਹਨੂੰ ਵੇਚੇਂਗਾ ਤੇ ਬੇਅੰਤ ਧਨ ਤੈਨੂੰ ਮਿਲ ਜਾਵੇਗਾ, ਪਰ ਸਾਂਭ ਕੇ ਰੱਖੀ, ਹੁਣ ਉਹ ਗਲਤੀ ਨਾ ਕਰੀ ਪਹਿਲਾਂ ਵਾਲੀ। ਕਹਿੰਦਾ ਠੀਕ ਹੈ, ਪਰ ਜੇ ਕਰਮ ਸਾਥ ਦੇਵੇ ਤਾਂ ਤਾਂ ਹੀ ਹੈ ਨਾ। ਕਰਮ ਫੇਰ ਨਹੀਂ ਸਾਥ ਦੇ ਰਿਹਾ, ਕੱਲੀ ਮਾਇਆ ਉਹਨੂੰ ਅਮੀਰ ਕਰਨਾ ਚਾਹੁੰਦੀ ਹੈ। ਹੀਰਿਆਂ ਦਾ ਹਾਰ ਦੇਤਾ, ਹੀਰਿਆਂ ਦਾ ਹਾਰ ਲੈ ਕੇ ਉਹਨੇ ਪੱਗ ਵਿੱਚ ਟੰਗ ਲਿਆ ਆਪਣੇ ਵੱਲੋਂ ਤਾਂ ਵੀ ਕਿਸੇ ਨੂੰ ਪਤਾ ਨਾ ਲੱਗ ਜੇ, ਕੋਈ ਖੋਹ ਕੇ ਲੈਣਾ ਖੋਹ ਕੇ ਨਾ ਲੈ ਜੇ, ਕੋਈ ਚੋਰੀ ਨਾ ਕਰ ਲੇ। ਰਸਤੇ ਵਿੱਚ ਜਾਂਦਿਆਂ ਜਾਂਦਿਆਂ ਨੂੰ ਪਿਆਸ ਵੀ ਬੜੀ ਲੱਗੀ ਤੇ ਗਰਮੀ ਵੀ ਉਹਨੂੰ ਬੜੀ ਲੱਗੀ, ਤੇ ਇੱਕ ਸਰੋਵਰ ਦੇ ਕੋਲ ਦੀ, ਇੱਕ ਟੋਭੇ ਦੇ ਕੋਲ ਦੀ ਲੰਘਣ ਲੱਗਾ ਤੇ ਮਨ ਚ ਆਇਆ ਵੀ ਚੱਲ ਮਣਾ ਇਸ਼ਨਾਨ ਕਰ ਲੈਂਦੇ ਹਾਂ, ਨਾਲੇ ਪਾਣੀ ਪੀ ਲੈਂਦੇ ਹਾਂ, ਨਾਲੇ ਇਸ਼ਨਾਨ ਕਰ ਲੈਂਦੇ ਹਾਂ, ਗਰਮੀ ਦੂਰ ਹੋ ਜਾਏਗੀ। ਪੱਗ ਲਾਹ ਕੇ ਆਪਣੇ ਕੱਪੜਿਆਂ ਦੇ ਕੋਲੇ ਰੱਖ ਦਿੱਤੀ ਤੇ ਆਪ ਉਸ ਟੋਭੇ ਅੰਦਰ ਇਸ਼ਨਾਨ ਕਰਨ ਚਲਾ ਗਿਆ। ਧਿਆਨ ਪੱਗ ਵਿੱਚ ਹੈ, ਕਿਤੇ ਕੋਈ ਪੱਗ ਨਾ ਲੈ ਕੇ ਚੁੱਕ ਕੇ ਲੈ ਜਾਵੇ। ਪੱਗ ਚੁੱਕਣ ਲਈ ਕੋਈ ਇਨਸਾਨ ਤਾਂ ਨਹੀਂ ਆਇਆ, ਪਰ ਇੱਕ ਇੱਲ ਆਈ। ਇੱਲ ਇੱਲ ਨੇ ਸਮਝਿਆ ਕਿਉਂਕਿ ਹੀਰੇ ਵਿੱਚ ਚਮਕ ਰਹੇ ਸੀ, ਹੀਰਿਆਂ ਦਾ ਹਾਰ ਪੱਗ ਦੇ ਵਿੱਚ। ਇੱਲ ਨੇ ਦੂਰੋਂ ਵੇਖਿਆ ਵੀ ਸ਼ਾਇਦ ਕੋਈ ਖਾਣ ਵਾਲੀ ਵਸਤੂ ਹੈ। ਉੱਡਦੀ ਇੱਲ ਆਈ, ਆਪਣੇ ਪੰਜਿਆਂ ਦੇ ਵਿੱਚ ਪੱਗ ਚੁੱਕ ਕੇ ਲੈ ਗਈ ਹਾਰ ਸਮੇਤ। ਹੀਰਿਆਂ ਦਾ ਹਾਰ ਪੱਗ ਦੇ ਵਿੱਚ ਹੈ ਤੇ ਉਹ ਪੱਗ ਹਾਰ ਦੇ ਸਮੇਤ ਹੀ ਚੁੱਕ ਕੇ ਲੈ ਗਈ ਤੇ ਆਪਣੇ ਆਲ੍ਹਣੇ ਵਿੱਚ ਜਾ ਕੇ ਉਹਨੇ ਰੱਖ ਦਿੱਤਾ। ਗੁਰੂ ਪਿਆਰਿਓ, ਬਾਹਰ ਆਇਆ, ਪੱਗ ਵੀ ਗਾਇਬ ਹੈ, ਹੀਰਿਆਂ ਦਾ ਹਾਰ ਵੀ ਹੈ ਨਹੀਂਗਾ। ਕੱਪੜੇ ਪਾਏ, ਹੁਣ ਤਾਂ ਪੱਗ ਵੀ ਗਈ, ਹੀਰਿਆਂ ਦਾ ਹਾਰ ਤਾਂ ਗਿਆ ਗਿਆ, ਪੱਗ ਵੀ ਗਈ, ਨੰਗੇ ਸਿਰ ਤੁਰਿਆ ਜਾਂਦਾ ਹੈ, ਬੜਾ ਪਛਤਾਉਂਦਾ ਹੈ, ਬੜਾ ਦੁਖੀ ਹੈ। ਮਾਇਆ ਵੇਖਦੀ ਹੈ, ਇਹ ਫੇਰ ਬੰਦਾ ਫੇਰ ਵੀ ਅੱਜ ਫੇਰ ਇਹ ਲੱਕੜਾਂ ਵੱਢਣ ਆ ਰਿਹਾ ਹੈ, ਇਹਨੂੰ ਹੀਰਿਆਂ ਦਾ ਹਾਰ ਦਿੱਤਾ ਹੈ, ਪਹਿਲਾਂ ਪੰਜ ਸੌ ਮੋਹਰਾਂ ਦਿੱਤੀਆਂ, ਉਹ ਵੀ ਨਹੀਂ ਸਾਂਭ ਸਕਿਆ, ਹੀਰਿਆਂ ਦਾ ਹਾਰ ਦਿੱਤਾ। ਪੁੱਛਾਂ ਤਾਂ ਸਹੀ ਵੀ ਹੀਰਿਆਂ ਦਾ ਹਾਰ ਤੈਨੂੰ ਦਿੱਤਾ ਸੀ, ਅੱਜ ਤੂੰ ਨੰਗੇ ਸਿਰ ਹੈ ਤੇ ਅੱਜ ਤੂੰ ਫਿਰ ਲੱਕੜਾਂ ਵੱਢਣ ਆ ਰਿਹਾ ਹੈ। ਮਾਇਆ ਫਿਰ ਪ੍ਰਗਟ ਹੋਈ, ਉਹਨੇ ਕਿਹਾ ਵੀ ਕੀ ਗੱਲ ਹੋਈ, ਤੂੰ ਅੱਜ ਫਿਰ ਨੰਗੇ ਸਿਰ ਤੁਰਿਆ ਆਉਣਾ ਆ। ਉਹਨੇ ਵਿਚਾਰੇ ਨੇ ਪਛਤਾਉਂਦਿਆਂ ਹੋਇਆਂ ਸਾਰੀ ਵਾਰਤਾ ਫਿਰ ਸੁਣਾਈ ਵੀ ਹੀਰਿਆਂ ਦਾ ਹਾਰ ਵੀ ਗੁੰਮ ਹੋ ਗਿਆ, ਚੋਰੀ ਹੋ ਗਿਆ, ਇੱਲ ਲੈ ਗਈ ਚੁੱਕ ਕੇ, ਪਤਾ ਹੀ ਨਹੀਂ, ਇਹ ਵੀ ਨਹੀਂ ਪਤਾ ਕਿੱਥੇ ਲਗਾਈ ਹੈ। ਮਾਇਆ ਕਹਿੰਦੀ ਵੀ ਦੋ ਮੌਕੇ ਮੈਂ ਤੈਨੂੰ ਦਿੱਤੇ ਪਰ ਗੱਲ ਨਹੀਂ ਬਣੀ, ਚਲੋ ਇੱਕ ਮੌਕਾ ਹੋਰ ਦੇਣੀ ਹੈ। ਮਾਇਆ ਨੇ ਆਪਣੇ ਕੋਲੋਂ ਇੱਕ ਲਾਲ ਕੱਢਿਆ, ਬੜਾ ਕੀਮਤੀ ਲਾਲ, ਬਹੁਤ ਕੀਮਤੀ ਲਾਲ ਦਿੱਤਾ। ਕਹਿੰਦੀ ਲੈ ਇਹਨੂੰ ਸਾਂਭ ਲਈ, ਇਹ ਵੀ ਬੇਅੰਤ ਧਨ ਹੈ, ਬੜੀ ਬੇਅੰਤ ਕੀਮਤ ਹੈ ਇਸ ਲਾਲ ਦੀ, ਇਹਨੂੰ ਸਾਂਭ ਲੈ ਤੇ ਹੁਣ ਪਹਿਲਾਂ ਵਾਂਗੂ ਨਾ ਕਰੀਂ, ਦੋ ਵਾਰ ਪਹਿਲਾਂ ਹੋ ਗਏ, ਆ ਤੀਜੀ ਵਾਰ ਇਦੋਂ ਅੱਗੇ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ। ਮਾਇਆ ਕਹਿਣ ਲੱਗੀ। ਉਹਨੇ ਜਿਹੜਾ ਲਾਲ ਸੀ ਕੀਮਤੀ ਉਹ ਜੇਬ 'ਚ ਪਾ ਲਿਆ, ਤੁਰਿਆ ਗਿਆ। ਇੱਕ ਨਦੀ ਦੇ ਕਿਨਾਰੇ ਪਹੁੰਚਿਆ ਤੇ ਪਿਆਸ ਬੜੀ ਲੱਗੀ ਤੇ ਪਾਣੀ ਪੀਣ ਲੱਗਾ। ਜਦੋਂ ਪਾਣੀ ਪੀਣ ਲਈ ਝੁਕਿਆ ਬੁੱਕ ਭਰਨ ਦੇ ਲਈ, ਉਹ ਜਿਹੜਾ ਜੇਬ ਵਾਲਾ ਲਾਲ ਸੀ ਉਹ ਨਦੀ 'ਚ ਡਿੱਗ ਪਿਆ। ਫਿਰ ਖਾਲੀ ਦਾ ਖਾਲੀ, ਉਹ ਲਾਲ ਮੱਛੀ ਨਿਗਲ ਗਈ, ਖਾਲੀ ਦਾ ਖਾਲੀ। ਮਤਲਬ ਤਿੰਨ ਵਾਰ ਮਦਦ ਕੀਤੀ ਮਾਇਆ ਨੇ, ਲక్ష్ਮੀ ਨੇ ਚਾਹਿਆ ਵੀ ਮੈਂ ਇਹਨੂੰ ਅਮੀਰ ਕਰ ਦਿਆਂ, ਇਹਦੀ ਗਰੀਬੀ ਦੂਰ ਕਰ ਦਿਆਂ। ਆਪਾਂ ਗੱਲ ਵਿਚਾਰ ਇਹੀ ਸ਼ੁਰੂ ਕੀਤੀ ਸੀ, ਜੇ ਕਰਮ ਸਾਥ ਦਿੰਦੇ ਨੇ ਗੁਰੂ ਪਿਆਰਿਓ ਫਿਰ ਸਭ ਕੁਝ ਹੀ ਹੈ। ਜੇ ਕਰਮ ਸਾਥ ਨਹੀਂ ਨਾ ਦਿੰਦਾ, ਜੇ ਕਰਮਾਂ 'ਚ ਦੁੱਖ ਹੈ ਤੇ ਕੋਈ ਸੁੱਖ ਨਹੀਂ ਦੇ ਸਕਦਾ, ਜੇ ਕਰਮਾਂ 'ਚ ਗਰੀਬੀ ਹੈ ਤੇ ਕੋਈ ਅਮੀਰ ਨਹੀਂ ਕਰ ਸਕਦਾ, ਜੇ ਕਰਮਾਂ 'ਚ ਅਮੀਰੀ ਹੈ ਤੇ ਕੋਈ ਗਰੀਬ ਨਹੀਂ ਬਣਾ ਸਕਦਾ, ਜੇ ਕਰਮਾਂ 'ਚ ਸੁੱਖ ਹੈ ਤਾਂ ਕੋਈ ਦੁੱਖ ਨਹੀਂ ਦੇ ਸਕਦਾ। ਕਰਮ ਕਰਕੇ ਸੁੱਖ ਹੈ, ਕਰਮ ਕਰਕੇ ਦੁੱਖ ਹੈ, ਕਰਮ ਕਰਕੇ ਉਸਤਤ ਹੈ, ਕਰਮ ਕਰਕੇ ਨਿੰਦਿਆ ਹੈ। ਕਈ ਵਾਰ ਐਸੋ ਇਹੋ ਜਿਹਾ ਕਰਮ, ਕੋਈ ਪੂਰਬਲਾ ਕਰਮ ਇਸ ਤਰ੍ਹਾਂ ਦਾ ਹੁੰਦਾ ਆ, ਇਹੋ ਜਿਹਾ ਕਲੰਕ ਲੱਗ ਜਾਂਦਾ ਆ, ਸਾਰੀ ਉਮਰ ਹੀ ਨਹੀਂ ਮਿਟਦਾ ਬੰਦੇ ਦੇ। ਇਹ ਕਰਮਾਂ ਦੀਆਂ ਖੇਡਾਂ ਨੇ ਸਾਰੀਆਂ। ਜਿੰਨਾ ਕਰਮਾਂ 'ਚ ਮਿਲਣਾ ਵੀ ਓਨਾ ਹੀ ਹੈ, ਉਦੋਂ ਵੱਧ ਨਹੀਂ ਮਿਲ ਸਕਦਾ, ਉਦੋਂ ਘੱਟ ਨਹੀਂ। ਤਿੰਨ ਵਾਰ ਯਤਨ ਕੀਤੇ ਮਾਇਆ ਨੇ, ਲక్ష్ਮੀ ਨੇ, ਮੈਂ ਇਹਨੂੰ ਅਮੀਰ ਕਰ ਦਿਆਂ, ਪਰ ਅਮੀਰ ਨਾ ਬਣਾ ਸਕੀ। ਕਰਮ ਪੁੱਛਣ ਲੱਗੇ ਮਾਇਆ ਨੂੰ, ਕਹਿੰਦੇ ਲਾ ਲਿਆ ਜ਼ੋਰ? ਕਹਿੰਦੀ ਲਾ ਲਿਆ। ਕਰਮ ਕਹਿੰਦੇ ਕੀਤਾ ਨਹੀਂ ਅਮੀਰ? ਕਹਿੰਦੀ ਯਤਨ ਤਾਂ ਬਹੁਤ ਕੀਤਾ, ਪਰ ਵਾਕਈ ਤੂੰ ਠੀਕ ਕਹਿੰਦਾ ਸੀ, ਤੇਰੇ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦੀ। ਕਰਮ ਕਹਿੰਦਾ ਹੁਣ ਮੈਂ ਆਪਣੀ ਸ਼ਕਤੀ ਵਰਤ ਕੇ ਵੇਖਦਾ ਆ। ਉਹਨਾਂ ਗੁਰੂ ਪਿਆਰਿਓ ਜਦੋਂ ਤਿੰਨ ਮੌਕੇ ਮਾਇਆ ਨੇ ਦਿੱਤੇ ਤੇ ਉਹ ਵਿਚਾਰਾ ਗਰੀਬ ਦਾ ਗਰੀਬ ਹੀ ਰਿਹਾ। ਪੰਜ ਸੌ ਮੋਹਰਾਂ ਵੀ ਚੋਰੀ ਹੋ ਗਈਆਂ, ਹਾਰ ਵੀ ਇੱਲ ਚੁੱਕ ਕੇ ਲੈ ਗਈ, ਲਾਲ ਵੀ ਨਦੀ 'ਚ ਡਿੱਗ ਪਿਆ। ਉਹ ਉਸੇ ਤਰ੍ਹਾਂ ਫਿਰ ਅਗਲੇ ਦਿਨ ਵੀ ਤੁਰਿਆ ਜਾਂਦਾ ਲੱਕੜਾਂ ਵੱਢਣ ਦੇ ਲਈ।
ਕਰਮਾਂ ਨੇ ਪ੍ਰਗਟ ਹੋਏ ਕਰਮ ਇੱਕ ਮਨੁੱਖ ਦਾ ਰੂਪ ਧਾਰਨ ਕਰਕੇ ਕਰਮਾਂ ਨੇ ਦੋ ਪੈਸੇ ਦਿੱਤੇ ਉਹਨੂੰ, ਦੋ ਪੈਸੇ, ਸਿਰਫ ਦੋ ਪੈਸੇ, ਲੈ ਕੁਝ ਖਾ ਲੈ ਇਹਨਾਂ ਦਾ। ਉਹ ਬਾਜ਼ਾਰ ਗਿਆ, ਮਾਸ ਖਾਣ ਦਾ ਸ਼ੌਕੀਨ ਸੀ, ਉਹਨੇ ਮੱਛੀ ਖਰੀਦੀ। ਹੁਣ ਕਰਮ ਸਾਥ ਦੇ ਰਹੇ ਨੇ ਨਾ, ਹੁਣ ਕਰਮ ਚਾਹੁੰਦੇ ਨੇ ਵੀ ਇਹਨਾਂ ਨੂੰ ਇਹਨੂੰ ਅਮੀਰ ਕਰੀਏ। ਹੁਣ ਵੇਖੋ ਤੁਸੀਂ, ਅਮੀਰ ਹੋ ਜਾਏਗਾ। ਦੋ ਪੈਸੇ ਦਿੱਤੇ, ਮੱਛੀ ਖਰੀਦੀ ਤੇ ਮੱਛੀ ਵੀ ਕਰਮਾਂ ਦੇ ਕਰਕੇ, ਕਰਮਾਂ ਦੀ ਖੇਡ ਕਰਕੇ ਉਹ ਮਿਲ ਗਈ ਜਿਹਨੇ ਲਾਲ ਨਿਗਲਿਆ ਸੀ। ਨਦੀ ਵਿੱਚ ਮੱਛੀ ਸੀ ਨਾ, ਨਦੀ 'ਚ ਲਾਲ ਡਿੱਗਾ ਸੀ, ਉਹ ਮੱਛੀ ਨੇ ਨਿਗਲ ਲਿਆ। ਉਹ ਕੁਦਰਤੀ ਮੱਛੀ ਮਛਿਆਰੇ ਦੇ ਹੱਥ ਆ ਗਈ ਤੇ ਮਛਿਆਰਾ ਮੰਡੀ ਵਿੱਚ ਉਹਨੂੰ ਵੇਚਣ ਆਇਆ। ਉਹ ਮੱਛੀ ਹੁਣ ਬੇਅੰਤ ਮੱਛੀਆਂ ਉੱਥੇ ਪਈਆਂ ਨੇ, ਉਹਨਾਂ ਮੱਛੀਆਂ 'ਚੋਂ ਉਹੀ ਮੱਛੀ ਉਹਨੂੰ ਮਿਲੀ, ਕਿਉਂਕਿ ਕਰਮ ਸਹਾਇਤਾ ਕਰ ਰਹੇ ਨੇ, ਕਰਮ ਉਹਨੂੰ ਅਮੀਰ ਬਣਾਉਣਾ ਚਾਹੁੰਦੇ ਨੇ। ਜਦੋਂ ਉਸ ਮੱਛੀ ਨੂੰ ਖਰੀਦ ਕੇ ਘਰੇ ਲਿਆ ਲਿਆ ਕੇ ਇਹਨੇ ਚੀਰਿਆ, ਉਹਦੇ ਵਿੱਚੋਂ ਲਾਲ ਨਿਕਲ ਆਇਆ, ਜਿਹੜਾ ਲਾਲ ਨਿਗਲਿਆ ਗਿਆ ਸੀ ਮੱਛੀ ਨੇ, ਜਿਹੜਾ ਮਾਇਆ ਨੇ ਇਹਨੂੰ ਦਿੱਤਾ ਸੀ, ਉਹ ਲਾਲ ਨਿਕਲਿਆ। ਜਦੋਂ ਲਾਲ ਨਿਕਲਿਆ, ਪਤੀ ਪਤਨੀ ਖੁਸ਼ ਹੋ ਗਏ, ਲੱਭ ਪਿਆ ਲੱਭ ਪਿਆ, ਰੌਲਾ ਪਾਤਾ ਉੱਚੀ ਉੱਚੀ। ਇਹ ਗੱਲ ਜਦੋਂ ਗਵਾਂਢਣ ਨੇ ਸੁਣੀ ਨਾ ਵੀ ਲੱਭ ਪਿਆ ਲੱਭ ਪਿਆ, ਵੀ ਸਾਨੂੰ ਲੱਭ ਗਿਆ ਲੱਭ ਗਿਆ, ਉਹ ਹੁਣ ਚੋਰ ਸੀ। ਉਹਨੇ ਸਭ ਤੋਂ ਪਹਿਲਾਂ ਜਿਹੜੀ ਮਾਇਆ ਨੇ ਪੰਜ ਸੌ ਪੰਜ ਸੌ ਮੋਹਰਾਂ ਵਾਲੀ ਥੈਲੀ ਦਿੱਤੀ ਸੀ, ਉਹ ਗਵਾਂਢਣ ਹੀ ਚੋਰੀ ਕਰਕੇ ਲਗਾਈ ਸੀ। ਜਦੋਂ ਇਹਨਾਂ ਨੇ ਆਪਣੇ ਘਰੇ ਕਿਹਾ ਨਾ ਲੱਭ ਗਿਆ ਲੱਭ ਗਿਆ, ਉਹਨੇ ਸਮਝਿਆ ਸ਼ਾਇਦ ਮੇਰਾ ਪਤਾ ਲੱਗ ਗਿਆ, ਮੈਂ ਇਹਨਾਂ ਦੇ ਘਰੋਂ ਮੋਹਰਾਂ ਚੁੱਕੀਆਂ ਨੇ, ਇਹਨਾਂ ਨੂੰ ਸ਼ਾਇਦ ਮੇਰੇ ਬਾਰੇ ਪਤਾ ਲੱਗ ਗਿਆ, ਇਸ ਲਈ ਕਿਉਂ ਨਾ ਹੋਵੇ ਵੀ ਇਦੋਂ ਪਹਿਲਾਂ ਪਹਿਲਾਂ ਮੈਨੂੰ ਪੁਲਿਸ ਫੜ ਕੇ ਲੈ ਕੇ ਜਾਵੇ, ਤਾਂ ਮੈਂ ਇਹਨਾਂ ਦੀ ਮੋਹਰਾਂ ਦੀ ਥੈਲੀ ਇਹਨਾਂ ਦੇ ਘਰੇ ਸੁੱਟ ਦਿਆਂ। ਉਹਨੇ ਗੁਰੂ ਪਿਆਰੇ, ਕਿਉਂਕਿ ਸ਼ਾਮ ਦਾ ਟਾਈਮ ਸੀ, ਉਹਨੇ ਰਾਤ ਨੂੰ ਨਾ ਇਹਨਾਂ ਦੇ ਸੁੱਤਿਆਂ ਮੋਹਰਾਂ ਵਾਲੀ ਥੈਲੀ ਇਹਨਾਂ ਦੇ ਘਰੇ ਸੁੱਟ ਦਿੱਤੀ। ਸਵੇਰੇ ਉੱਠ ਕੇ ਵੇਖਿਆ ਘਰੇ ਮੋਹਰਾਂ ਵਾਲੀ ਥੈਲੀ ਵੀ ਪਈ ਹੈ। ਹੁਣ ਮੋਹਰਾਂ ਵਾਲੀ ਥੈਲੀ ਵੀ ਮਿਲ ਗਈ, ਉਹ ਲਾਲ ਵੀ ਮਿਲ ਗਿਆ। ਕਰਮ ਸਹਾਇਤਾ ਕਰ ਰਹੇ ਨੇ, ਕਰਮ ਚਾਹੁੰਦੇ ਨੇ ਅਮੀਰ ਬਣਾਉਣਾ। ਜਦੋਂ ਕਰਮ ਨਹੀਂ ਸੀ ਚਾਹੁੰਦੇ ਅਮੀਰ ਬਣਾਉਣਾ, ਉਦੋਂ ਮਾਇਆ ਨੇ ਜ਼ੋਰ ਵੀ ਲਾ ਲਿਆ, ਪਰ ਤਾਂ ਵੀ ਗਰੀਬ ਦਾ ਗਰੀਬ ਹੀ ਰਿਹਾ। ਲਾਲ ਵੀ ਮਿਲ ਗਿਆ, ਮੋਹਰਾਂ ਦੀ ਥੈਲੀ ਵੀ ਮਿਲ ਗਈ। ਇਹਦੀ ਪਤਨੀ ਕਹਿਣ ਲੱਗੀ ਵੀ ਆਪਾਂ ਅਜੇ ਨਾ ਕੰਮ ਨਹੀਂ ਛੱਡਣਾ, ਜੇ ਕੰਮ ਛੱਡਤਾ ਤੇ ਲੋਕਾਂ ਨੂੰ ਸ਼ੱਕ ਪੈ ਜਾਊਗਾ, ਇਸ ਲਈ ਆਪਣੇ ਕੋਲੇ ਪੰਜ ਸੌ ਮੋਹਰਾਂ ਵੀ ਹੈ, ਲਾਲ ਵੀ ਹੈ, ਪਰ ਤੂੰ ਡੇਲੀ ਜਾਣਾ ਆ ਲੱਕੜਾਂ ਵੱਢਣ ਉਵੇਂ, ਆਪਾਂ ਜੱਗ ਜ਼ਾਹਰ ਨਹੀਂ ਕਰਨਾ ਐਡੀ ਛੇਤੀ।
ਕਹਿੰਦਾ ਠੀਕ ਹੈ। ਉਸੇ ਤਰ੍ਹਾਂ ਹੀ ਮੋਹਰਾਂ ਮਿਲ ਗਈਆਂ, ਲਾਲ ਵੀ ਮਿਲ ਗਿਆ, ਪਰ ਫਿਰ ਵੀ ਆਪਣੇ ਕੰਮ ਤੇ ਗਿਆ ਲੱਕੜਾਂ ਵੱਢਣ ਦੇ ਲਈ ਜੰਗਲ ਦੇ ਵਿੱਚ। ਕੁਦਰਤੀ ਉਸ ਰੁੱਖ ਤੇ ਚੜ੍ਹ ਗਿਆ, ਕਰਮ ਸਹਾਇਤਾ ਕਰ ਰਹੇ ਨੇ, ਜਿਹੜੇ ਰੁੱਖ ਤੇ ਇੱਲ ਦਾ ਆਲ੍ਹਣਾ ਸੀ। ਕਿਹੜੀ ਇੱਲ ਦਾ? ਜਿਹੜੀ ਇੱਲ ਨੇ ਹਾਰ ਚੁੱਕਿਆ ਸੀ ਪੱਗ ਦੇ ਸਮੇਤ, ਜਿਹੜੀ ਪੱਗ ਚੁੱਕ ਕੇ ਲੈ ਕੇ ਗਈ ਸੀ, ਉਹ ਰੁੱਖ ਤੇ ਸੁਭਾਵਿਕ ਹੀ ਚੜ੍ਹ ਗਿਆ। ਜ ਗਿਣ ਮਿੱਥ ਕੇ ਨਹੀਂ, ਸੁਭਾਵਿਕ ਹੀ, ਕਿਉਂਕਿ ਕਰਮਾਂ ਦੇ ਵਿੱਚ ਮਿਲਣਾ ਆ ਉਹ ਸਭ ਕੁਝ, ਕਰਮ ਸਹਾਇਤਾ ਕਰ ਰਹੇ ਨੇ। ਉੱਥੇ ਚੜ੍ਹ ਗਿਆ ਉਸ ਰੁੱਖ ਤੇ। ਅੱਗੇ ਕੀ ਵੇਖਦਾ ਆ? ਲੱਕੜਾਂ ਵੱਢਦਾ ਵੱਢਦਾ ਕੀ ਵੇਖਦਾ? ਆਲ੍ਹਣਾ ਆ, ਤੇ ਆਲ੍ਹਣੇ ਦੇ ਵਿੱਚ ਪੱਗ ਪਈ ਹੈ, ਇਹਦੀ ਪੱਗ, ਤੇ ਉਹ ਪੱਗ ਦੇ ਵਿੱਚ ਹਾਰ ਹੈ। ਇੱਲ ਦੇ ਆਲ੍ਹਣੇ ਵਿੱਚੋਂ ਹਾਰ ਵੀ ਮਿਲ ਗਿਆ ਤੇ ਪੱਗ ਵੀ ਮਿਲ ਗਈ। ਬੜਾ ਖੁਸ਼ ਹੋਇਆ, ਤਿੰਨੇ ਵਸਤੂਆਂ ਹੀ ਮਿਲ ਗਈਆਂ ਜਿਹੜੀਆਂ ਮਾਇਆ ਨੇ ਦਿੱਤੀਆਂ ਸੀ। ਪੰਜ ਸੌ ਮੋਹਰਾਂ ਦੀ ਥੈਲੀ ਵੀ ਮਿਲ ਗਈ, ਲਾਲ ਵੀ ਮਿਲ ਗਿਆ, ਹੀਰਿਆਂ ਦਾ ਹਾਰ ਵੀ ਮਿਲ ਗਿਆ। ਕਹਿਣ ਦਾ ਭਾਵ ਇਹ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਨੇ ਬਚਨ ਕੀਤਾ ਬਾਣੀ ਵਿੱਚ, ਕਾਹੂ ਦੀਨੇ ਪਾਟ ਪਟੰਬਰ। ਹੇ ਵਾਹਿਗੁਰੂ, ਕਿਸੇ ਨੂੰ ਤਾਂ ਤੂੰ ਇੰਨਾ ਦਿੱਤਾ, ਉਹਦੇ ਕਰਮਾਂ ਅਨੁਸਾਰ ਰੇਸ਼ਮ ਦਾ ਕੱਪੜਾ ਪਹਿਨਦਾ ਆ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ, ਨਿਵਾਰ ਦੇ ਪਲੰਘਾਂ ਤੇ ਸੌਂਦਾ ਆ। ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਣ ਪਰਾਰਾ। ਤੇ ਕਿਸੇ ਕੋਲੇ ਗਲੀ ਸੜੀ ਗੋਦੜੀ ਵੀ ਨਹੀਂ ਹੈ। ਗਲੀ ਸੜੀ ਗੋਦੜੀ ਜਿਹੜੀ ਥੱਲੇ ਵਿਛਾ ਕੇ ਤੇ ਆਰਾਮ ਕਰ ਲਈ, ਉਹ ਸੌਂ ਜਾਵੇ। ਕਾਹੂ ਖਾਣ ਪਰਾਰਾ। ਤੇ ਕਈ ਐਸੇ ਨੇ ਜਿਨ੍ਹਾਂ ਨੂੰ ਪਰਾਲੀ ਵਿਛਾ ਕੇ ਥੱਲੇ ਘਾਹ ਫੂਸ ਵਿਛਾ ਕੇ ਸੌਣਾ ਪੈਂਦਾ ਆ, ਗੁਜ਼ਾਰਾ ਕਰਨਾ ਪੈਂਦਾ ਆ। ਜਿਵੇਂ ਆਸਾ ਕੀ ਵਾਰ ਚ ਬਚਨ ਹੈ, ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ, ਇਕਨੀ ਦੁੱਧ ਸਮਾਈਐ ਇੱਕ ਚੁੱਲ੍ਹੇ ਰਹਿਣ ਚੜੇ। ਇੱਕ ਉਦਾਹਰਨ ਦਿੱਤੀ ਹੈ ਮਹਾਰਾਜ ਨੇ। ਮਹਾਰਾਜ ਕਹਿੰਦੇ ਜਿਵੇਂ ਘੁਮਿਆਰ ਭਾਂਡੇ ਬਣਾਉਂਦਾ ਆ, ਪਰ ਇੱਕ ਭਾਂਡਾ ਉਹ ਹੈ ਜਿਹਦੇ ਵਿੱਚ ਦੁੱਧ ਹੀ ਰੱਖਿਆ ਜਾਂਦਾ ਆ। ਰਸੋਈ 'ਚ ਭਾਂਡੇ ਨੇ ਨਾ, ਸਾਰੇ ਵੱਖੋ ਵੱਖਰੇ ਨੇ। ਇੱਕ ਭਾਂਡਾ ਉਹ ਹੈ ਜਿਹਨੂੰ ਹਮੇਸ਼ਾ ਚੁੱਲ੍ਹੇ ਤੇ ਹੀ ਰਹਿਣਾ ਪੈਂਦਾ ਆ, ਅੱਗ ਦਾ ਸੇਕ ਸਹਿਣਾ ਪੈਂਦਾ ਆ। ਬਣੇ ਇੱਕੋ ਮਿੱਟੀ ਤੋਂ ਨੇ, ਪਰ ਉਹੀ ਗੱਲ ਹੈ, ਇੱਕ ਭਾਂਡੇ ਨੇ ਸੇਕ ਸਿਆ ਤੇ ਇੱਕ ਨੇ ਕਦੇ ਸੇਕ ਦੇ ਨੇੜੇ ਵੀ ਨਹੀਂ ਹੋਇਆ। ਆਪੇ ਭਾਂਡੇ ਸਾਜਣ ਆਪੇ ਪੂਰਨ ਦੇ, ਇੱਕ ਨੀ ਦੁੱਧ ਸਮਾਈਐ, ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈ ਸਵਣ, ਇੱਕ ਉੱਪਰ ਰਹਿਣ ਖੜੇ। ਅੱਜ ਵੀ ਵੇਖੋ ਪਰਮੇਸ਼ਰ ਦੀ ਖੇਡ, ਕਰਮਾਂ ਦੀ ਖੇਡ ਮੁਤਾਬਕ ਇੱਕ ਤਾਂ ਗੁਰੂ ਪਿਆਰਿਓ ਮਨੁੱਖ ਸੁੱਤਾ ਆ ਤੇ ਇੱਕ ਉਹਦੇ ਤੇ ਪਹਿਰੇਦਾਰੀ ਕਰ ਰਿਹਾ ਆ। ਇੱਕ ਜਾ ਕੇ ਪਹਿਰਾ ਦੇ ਰਿਹਾ ਆ, ਇੱਕ ਸੁੱਤਾ ਪਿਆ ਆ। ਸੁੱਤੇ ਦੇ ਕਰਮ ਕਿੱਡੇ ਚੰਗੇ ਨੇ, ਉਹ ਸੌਂ ਰਿਹਾ ਆ ਤੇ ਪਹਿਰੇਦਾਰ ਖੜ ਕੇ ਉਹਦਾ ਪਹਿਰਾ ਦੇ ਰਿਹਾ ਆ। ਕਰਮਾਂ ਅਨੁਸਾਰ ਹੀ ਆ ਨਾ। ਇੱਕ ਨਿਹਾਲੀ ਪੈ ਸਵਣ, ਇੱਕ ਉੱਪਰ ਰਹਿਣ ਖੜੇ, ਤਿੰਨਾਂ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ।
ਇਹ ਇਦਾਂ ਹੀ ਮਹਾਰਾਜ ਨੇ ਕਿਹਾ, ਕਾਹੂ ਗਰੀ ਗੋਦਰੀ ਨਾਹੀ ਕਾਹੂ ਖਾਨ ਪਰਾਰਾ, ਅਹਿਰਖ ਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਕੁਦਰਤੀ ਸੁਭਾਵਕ ਬੰਦੇ ਅੰਦਰ ਈਰਖਾ ਪੈਦਾ ਹੋ ਜਾਂਦੀ ਹੈ ਆਪਣੇ ਤੋਂ ਵੱਡੇ ਨੂੰ ਵੇਖ ਕੇ ਵੀ ਇਹਨੂੰ ਤਾਂ ਇੰਨਾ ਦਿੱਤਾ, ਮੇਰੇ ਘਰੇ ਇੰਨਾ ਕੀ ਹੈ। ਮਹਾਰਾਜ ਕਹਿੰਦੇ ਈਰਖਾ ਨਾ ਕਰ, ਸੁਕ੍ਰਿਤ ਕਰ ਕਰ ਲੀਜੈ ਰੇ ਮਨ, ਚੰਗੇ ਕਰਮ ਕਰ ਭਾਈ। ਉਹ ਜਿਹੜਾ ਜਿਹਦੇ ਵੱਲ ਵੇਖ ਕੇ ਤੂੰ ਈਰਖਾ ਕਰ ਰਿਹਾ ਆ, ਉਹ ਆਪਣੇ ਚੰਗੇ ਕਰਮਾਂ ਨੂੰ ਹੀ ਭੋਗਦਾ ਪਿਆ ਆ। ਤੇ ਬਾਣੀ ਨੇ ਤਾਂ ਕਹਿ ਦਿੱਤਾ, ਪਾਤਸ਼ਾਹ ਜੀ ਕਹਿੰਦੇ ਦਾਨੰਗ ਪਰਾ ਪੂਰਬੇਨ ਭਚੰਤੇ ਮਹੀਪਤੇ। ਮਹਾਰਾਜ ਕਹਿੰਦੇ ਕੀਤੇ ਦਾਨ ਪੁੰਨ ਦੇ ਸਦਕਾ ਰਾਜੇ ਰਾਜ ਭੋਗਦੇ ਨੇ। ਦਾਨੰਗ ਪਰਾ ਪੂਰਬੇਨ ਭਚੰਤੇ ਮਹੀਪਤੇ, ਵਿਪਰੀਤ ਬੁੱਧਿੰਗ ਮਾਰਤ ਲੋਕਾਂ ਨਾਨਕ ਚਰੰਕਾਲ ਦੁੱਖ ਭੋਗਦੇ। ਪਰ ਅਗਲੀ ਪੰਕਤੀ 'ਚ ਕਹਿੰਦੇ ਰਾਜ ਭਾਗ ਦੇ ਨਸ਼ੇ ਦੇ ਵਿੱਚ ਮਾੜੇ ਕਰਮ ਕਰ ਜਾਂਦੇ ਨੇ, ਧੱਕਾ ਜ਼ੁਲਮ ਕਰ ਜਾਂਦੇ ਨੇ, ਫਿਰ ਉਹਨਾਂ ਲਈ ਨਰਕ ਤਿਆਰ ਹੋ ਜਾਂਦੇ ਨੇ। ਲੰਮਾ ਸਮਾਂ ਫਿਰ ਉਸ ਰਾਜ ਭਾਗ ਦੇ ਨਸ਼ੇ ਵਿੱਚ ਰਹਿ ਕੇ ਕੀਤੇ ਕਰਮਾਂ ਦੇ ਸਦਕਾ ਉਹਨਾਂ ਨੂੰ ਲੰਮਾ ਚਿਰ ਸਮਾਂ ਦੁੱਖ ਭੋਗਣਾ ਪੈਂਦਾ ਹੈ। ਕਹਿਣ ਦਾ ਭਾਵ ਇਸ ਅੱਜ ਦੀ ਪਾਵਨ ਵਿਚਾਰ ਅੰਦਰ ਕਿ ਜੇ ਕਰਮ ਗੁਰੂ ਪਿਆਰਿਓ ਸਹਾਇਤਾ ਕਰਦੇ ਨੇ, ਕਰਮ ਸਾਥੀ ਨੇ, ਤਾਂ ਫਿਰ ਤਾਂ ਲਹਿਰ ਅਮੀਰੀ ਵੀ ਹੈ, ਸੁੱਖ ਵੀ ਹੈ, ਚੜ੍ਹਦੀ ਕਲਾ ਵੀ ਹੈ। ਤੇ ਜੇ ਭਾਈ ਕਰਮ ਸਾਥ ਨਹੀਂ ਨਾ ਦਿੰਦੇ, ਫਿਰ ਅਮੀਰੀ ਨਹੀਂ ਰਹਿ ਸਕਦੀ, ਗਰੀਬੀ ਹੈ, ਫਿਰ ਸੁੱਖ ਨਹੀਂ ਰਹਿ ਸਕਦਾ, ਦੁੱਖ ਹੈ, ਫਿਰ ਉਸਤਤ ਨਹੀਂ ਬਣ ਸਕਦੀ, ਨਿੰਦਿਆ ਆ। ਇਸ ਤਰ੍ਹਾਂ ਕਰਮ ਦੀ ਕਰਮ ਜਿਹੜੇ ਨੇ ਉਹ ਜੀਵ ਦੇ ਨਾਲ ਨਾਲ ਚੱਲਦੇ ਨੇ ਤੇ ਹਰ ਇੱਕ ਬੰਦਾ ਆਪੋ ਆਪਣੇ ਕੀਤੇ ਕਰਮਾਂ ਦਾ ਹੀ ਇਸ ਸੰਸਾਰ ਦੇ ਅੰਦਰ ਭੋਗਦਾ ਆ। ਮਹਾਰਾਜ ਨੇ ਬਾਣੀ 'ਚ ਵੀ ਬਚਨ ਕਿਹਾ ਨਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਸੋ ਇੰਨੀਆਂ ਬੇਨਤੀਆਂ ਵਿਚਾਰਾਂ ਪ੍ਰਵਾਨ ਕਰੋ ਸੰਗਤ ਜੀ, ਬਾਣੀ ਨਾਲ ਜੁੜੀਏ, ਨਾਮ ਨਾਲ ਜੁੜੀਏ, ਗੁਰੂ ਨਾਲ ਜੁੜੀਏ, ਕਿਉਂਕਿ ਗੁਰੂ ਹੀ ਹੈ। ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਸੀ, ਸਤਿਗੁਰੂ ਹੀ ਹੈ ਜਿਹੜਾ ਕਰਮ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ, ਨਹੀਂ ਤਾਂ ਕਰਮ ਨੂੰ ਕੋਈ ਨਹੀਂ ਬਦਲ ਸਕਦਾ। ਸੋ ਭੋਗਣਾ ਹੀ ਪੈਂਦਾ ਆ। ਗੁਰੂ ਨਾਲ ਜੁੜ ਜਾਂਗੇ, ਮਾੜਾ ਵੀ ਚੰਗਾ ਬਣ ਜਾਂਦਾ ਆ। ਇਹ ਨਹੀਂ ਬੇਨਤੀ ਪ੍ਰਵਾਨ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।